ਤਾਂ ਸਾਰੇ ਬੋਲੋ ਧੰਨ ਗੁਰੂ ਰਾਮਦਾਸ ਜੀ। ਤਾਂ ਦੇਖੋ ਸੰਗਤ ਜੀ, ਜਿਨ੍ਹਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਉਹ ਪਾਠ ਕਿਵੇਂ ਕਰ ਸਕਦੇ ਹਨ? ਜਿਵੇਂ ਕਿ ਕਈ ਲੋਕ ਕਹਿ ਦਿੰਦੇ ਹਨ ਕਿ ਸਾਨੂੰ ਪੰਜਾਬੀ ਨਹੀਂ ਆਉਂਦੀ ਜਾਂ ਅਸੀਂ ਗੁਟਕਾ ਸਾਹਿਬ ਨਹੀਂ ਪੜ੍ਹ ਸਕਦੇ, ਅਸੀਂ ਅਨਪੜ੍ਹ ਹਾਂ। ਇਹ ਸਾਰੀਆਂ ਗੱਲਾਂ ਸਿਰਫ ਇੱਕ ਬਹਾਨਾ ਹੈ ਅਤੇ ਆਪਣੇ ਦਿਲ ਦੀਆਂ ਕਮਜ਼ੋਰੀਆਂ ਹਨ, ਜੋ ਕਿ ਆਪਾਂ ਮਨ ਵਿੱਚ ਬਿਠਾ ਲਈਆਂ ਹੈ ਕਿ ਆਪਾਂ ਕੁਝ ਕਰ ਨਹੀਂ ਸਕਦੇ। Punjab ਵਿੱਚ ਤਾਂ ਪੰਜਾਬੀ ਹੀ ਪੜ੍ਹਾਈ ਜਾਂਦੀ ਹੈ, ਪਰ ਯੂਪੀ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਇਸ ਕਰਕੇ ਸਾਨੂੰ ਪੰਜਾਬੀ ਬਿਲਕੁਲ ਨਹੀਂ ਆਉਂਦੀ ਸੀ, ਖਾਸ ਕਰ ਸਾਨੂੰ ਯੂਪੀ ਵਾਲਿਆਂ ਨੂੰ ਤੇ ਬਿਲਕੁਲ ਨਹੀਂ। ਅਤੇ ਮੈਂ ਵੀ ਇੱਕ ਪੰਜਾਬੀ ਤੋਂ ਅਨਪੜ੍ਹ ਹੀ ਹਾਂ। ਬਾਕੀ ਹਿੰਦੀ ਤਾਂ ਆਉਂਦੀ ਸੀ, ਪਰ ਪੰਜਾਬੀ ਨਹੀਂ ਆਉਂਦੀ ਸੀ। ਪਰ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਕਿ ਮੈਂ ਵੀ ਗੁਰਬਾਣੀ ਪੜ੍ਹਾਂ ਅਤੇ ਪਾਠ ਕਰਾਂ। ਮੈਂ ਆਪਣੇ ਆਪ 'ਚ ਬੜੀ ਕੋਸ਼ਿਸ਼ ਕੀਤੀ ਕਿ ਮੈਂ ਗੁਟਕਾ ਸਾਹਿਬ ਪੜ੍ਹਾਂ, ਪਰ ਮੈਨੂੰ ਡਰ ਲੱਗਦਾ ਸੀ ਕਿ ਮੈਂ ਗਲਤ ਨਾ ਪੜ੍ਹ ਦੇਵਾਂ, ਇਸ ਕਾਰਨ ਮੈਂ ਪੜ੍ਹਦੀ ਨਹੀਂ। ਫਿਰ ਇੱਕ ਦਿਨ ਉੱਥੇ ਬਾਬਾ ਜੀ ਆਏ ਗੁਰਦੁਆਰੇ ਵਿੱਚ, ਉਹ ਪੰਜਾਬੀ ਸਿਖਾਉਣ ਲੱਗੇ ਕਿ ਅਸੀਂ ਤੁਹਾਨੂੰ ਪਾਠ ਪੜ੍ਹਨਾ ਸਿਖਾਵਾਂਗੇ। ਪੰਜਾਬੀ ਤਾਂ ਸਾਨੂੰ ਆਉਂਦੀ ਨਹੀਂ ਸੀ। ਉਹਨਾਂ ਨੇ ਸਿੱਧਾ ਸਾਨੂੰ ਗੁਟਕਾ ਸਾਹਿਬ ਹੱਥ 'ਚ ਫੜਾ ਦਿੱਤਾ ਅਤੇ ਕਹਿਣ ਲੱਗੇ ਕਿ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਹੈ ਅਤੇ ਫਿਰ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ। ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ। ਕਹਿੰਦੇ ਕਿ ਜਿੱਦਾਂ ਜਿੱਦਾਂ ਮੈਂ ਬੋਲਦਾ ਜਾਵਾਂਗਾ, ਤੁਸੀਂ ਮੇਰੇ ਪਿੱਛੇ ਪਿੱਛੇ ਉੱਦਾਂ ਹੀ ਬੋਲਦੇ ਜਾਣਾ ਹੈ। ਉਹਨਾਂ ਨੇ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਅਸੀਂ ਵੀ ਉਹਨਾਂ ਦੇ ਨਾਲ ਨਾਲ ਇੱਦਾਂ ਹੀ ਪੜ੍ਹਨੀ ਸ਼ੁਰੂ ਕਰ ਦਿੱਤੀ, ਤਾਂ ਸਾਨੂੰ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਆ ਗਈ। ਅਤੇ ਜਿੰਨਾ ਕੁ ਉਹਨਾਂ ਨੇ ਸਾਨੂੰ ਪੜ੍ਹਾਇਆ ਕਰਨਾ, ਅਸੀਂ ਰੋਜ਼ ਘਰ ਜਾ ਕੇ ਓਨਾ ਹੀ ਰਿਵੀਜ਼ਨ ਕਰਿਆ ਕਰਨਾ ਅਤੇ ਹੌਲੀ ਹੌਲੀ ਕਰਦੇ ਸਾਨੂੰ ਪੂਰਾ ਜਪਜੀ ਸਾਹਿਬ ਦਾ ਪਾਠ ਆ ਗਿਆ। ਜਪਜੀ ਸਾਹਿਬ ਦਾ ਪਾਠ ਸਾਨੂੰ ਸਾਰਾ ਪੜ੍ਹਨਾ ਆ ਗਿਆ, ਪਰ ਪੰਜਾਬੀ ਹਾਲੇ ਵੀ ਪੜ੍ਹਨੀ ਨਹੀਂ ਆਉਂਦੀ। ਫਿਰ ਸਾਨੂੰ ਉਹਨਾਂ ਨੇ ਚੌਪਈ ਸਾਹਿਬ ਦਾ ਪਾਠ ਪੜ੍ਹਾਇਆ। ਇਹ ਦੋ ਬਾਣੀਆਂ ਸਾਨੂੰ ਪੜ੍ਹਾਈਆਂ ਉਹਨਾਂ ਨੇ, ਜਿੱਥੇ ਕਿ ਸਾਨੂੰ ਮੂਲ ਮੰਤਰ ਸਾਹਿਬ ਵੀ ਨਹੀਂ ਸੀ ਕਰਨਾ ਆਉਂਦਾ। ਅਤੇ ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਹਰ ਕੰਮ ਮੁਮਕਿਨ ਹੋ ਸਕਦਾ ਹੈ। ਇੱਦਾਂ ਹੀ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਿਆ ਕਰਨਾ ਅਤੇ ਜਪਜੀ ਸਾਹਿਬ ਦੀ ਬਾਣੀ ਪੜ੍ਹਿਆ ਕਰਨੀ। ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉਹਦਾ ਆਨੰਦ ਕੁਛ ਵੱਖਰਾ ਹੀ ਹੁੰਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਸਾਡੀ ਜ਼ਿੰਦਗੀ ਦਾ ਹਰ ਰਸਤਾ ਖੋਲ੍ਹ ਦਿੰਦੇ ਹਨ, ਜੇਕਰ ਆਪਾਂ ਮਨ ਤਨ ਹੋ ਕੇ ਬਾਣੀ ਪੜ੍ਹੀਏ ਤਾਂ। ਵਾਹਿਗੁਰੂ ਪਰਮਾਤਮਾ ਆਪ ਸਾਥ ਦਿੰਦੇ ਸਨ ਸਾਡਾ। ਆਪਾਂ ਇੱਕ ਕਦਮ ਚੁੱਕਦੇ ਹਾਂ, ਵਾਹਿਗੁਰੂ ਸਾਡੇ ਵੱਲ ਦੋ ਕਦਮ ਚੁੱਕਦੇ ਹਨ। ਭਾਵੇਂ ਆਪਾਂ ਬਿਲਕੁਲ ਚਿੱਟੇ ਅਨਪੜ੍ਹ ਹੋਈਏ ਨਾ, ਤਾਂ ਵੀ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਜੇਕਰ ਆਪਣੇ ਮਨ ਦੀ ਇੱਛਾ ਹੋਵੇ ਤਾਂ। ਪਹਿਲਾਂ ਸਮੇਂ 'ਤੇ ਕਿਤੇ ਵੀ ਪੰਜਾਬੀ ਨਹੀਂ ਪੜ੍ਹਾਉਂਦੇ ਸੀ, ਪਰ ਅੱਜ ਕੱਲ੍ਹ ਦਾ ਸਮਾਂ ਹੈ ਕਿ ਯੂਪੀ ਦੇ ਵਿੱਚ ਹੁਣ ਤਾਂ ਥਾਂ ਥਾਂ 'ਤੇ ਗੁਰਦੁਆਰੇ ਲਾਏ ਉਹਨਾਂ ਨੇ ਅਤੇ ਪੰਜਾਬੀ ਪੜ੍ਹਾਉਂਦੇ ਹਨ ਅਤੇ ਪਾਠ ਸਿਖਾਉਂਦੇ ਹਨ। ਆਪਾਂ ਹੈੱਡ ਗ੍ਰੰਥੀ ਤੋਂ ਗੁਰਦੁਆਰੇ ਜਾ ਕੇ ਵੀ ਪਾਠ ਸਿੱਖ ਸਕਦੇ ਹਾਂ।
ਅਗਰ ਜੇ ਨਹੀਂ ਸਿੱਖਣਾ ਤੇ ਅੱਜ ਕੱਲ੍ਹ ਤਾਂ ਇੰਟਰਨੈਟ ਦਾ ਜ਼ਮਾਨਾ ਹੈ। ਜਿੱਦਾਂ ਕਿ ਕਈ ਕਹਿ ਦਿੰਦੇ ਆ ਕਿ ਸਾਡੇ ਕੋਲ ਕੰਮ ਕਾਜ ਦੇ ਚੱਲਦਿਆਂ ਸਾਡੇ ਕੋਲ ਟਾਈਮ ਨਹੀਂ ਹੈ। ਔਨਲਾਈਨ ਵੀ ਪਾਠ ਸਿੱਖ ਸਕਦੇ ਹੋ। YouTube 'ਤੇ ਜਿੱਦਾਂ ਤੁਸੀਂ ਟਾਈਮ ਇੰਨਾ ਖਰਾਬ ਕਰਦੇ ਹੋ ਸ਼ੋਰਟਸ ਦੇਖ ਦੇਖ ਕੇ, ਤੁਸੀਂ ਗੁਰਬਾਣੀ ਦਾ ਪਾਠ ਸਿੱਖ ਸਕਦੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੇ ਹਰ ਚੀਜ਼ ਇੰਨੀ ਆਸਾਨ ਹੋ ਗਈ ਹੈ ਕਿ ਆਪਾਂ YouTube ਤੋਂ ਵੇਖ ਕੇ ਕੁਛ ਵੀ ਕਰ ਸਕਦੇ। ਸਿਰਫ ਆਪਣੇ ਮਨ ਦੀ ਇੱਛਾ ਅਤੇ ਮਜ਼ਬੂਤੀ ਹੋਣੀ ਜ਼ਰੂਰੀ ਹੈ। ਤਾਂ ਸੰਗਤ ਜੀ, ਆਪਣੇ ਜੀਵਨ ਵਿੱਚ ਸਿਮਰਨ ਨੂੰ, ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰੋ। ਸਾਡੀ ਜ਼ਿੰਦਗੀ ਦਾ ਉੱਧਾਰ ਇਸ ਨਾਲ ਹੀ ਹੋਣਾ ਹੈ। ਤਾਂ ਕੋਸ਼ਿਸ਼ ਕਰੋ ਹਰ ਕੋਈ ਬਾਣੀ ਪੜ੍ਹ ਸਕੇ, ਵਾਹਿਗੁਰੂ ਦਾ ਨਾਮ ਜਪ ਸਕੇ, ਉਸ ਪਰਮਾਤਮਾ ਦੇ ਭਾਣੇ ਵਿੱਚ ਰਹਿ ਸਕੇ। ਅਤੇ ਜੇਕਰ ਆਪਾਂ ਇਹਨਾਂ ਰਸਤਿਆਂ ਤੇ ਚਲੇ ਗਏ ਨਾ, ਤਾਂ ਵਾਹਿਗੁਰੂ ਪਰਮਾਤਮਾ ਨੇ ਸਾਡੀ ਜ਼ਿੰਦਗੀ ਆਪੇ ਹੀ ਬਦਲ ਦੇਣੀ ਹੈ। ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ। ਸਿਰਫ ਆਪਣੇ ਮਨ ਨੂੰ ਮਜ਼ਬੂਤ ਬਣਾਓ ਕਿ ਮੈਂ ਹਰ ਇੱਕ ਕੰਮ ਕਰ ਸਕਦਾ ਹਾਂ ਅਤੇ ਅਕਾਲ ਪੁਰਖ ਪਰਮਾਤਮਾ ਤੇ ਸਾਰਾ ਕੁਝ ਛੱਡ ਦਿਓ।